ਅੱਜ ਸਵੇਰੇ ਕਰੀਬ ਸਾਢੇ ਤਿੰਨ ਵਜੇ ਸਾਨੂੰ ਅ, ਥਾਣਾ ਸਤਨਾਮਪੁਰਾ ਵਿੱਚ ਇਨਫੋਰਮੇਸ਼ਨ ਮਿਲੀ ਕਿ ਕੁਝ ਨੌਜਵਾਨਾਂ ਦਾ ਜਿਹੜਾ ਹੈਗਾ ਅ, ਦਰਮਿਆਨੀ ਰਾਤ, ਪਿਛਲੀ ਲੰਘੀ ਰਾਤ ਜਿਹੜਾ ਹੈਗਾ ਅ, ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੇ ਚਲਦਿਆਂ ਅ, ਨੌਜਵਾਨ ਕੁਝ ਨੌਜਵਾਨਾਂ ਨੇ ਜਿਹੜਾ ਹੈਗਾ ਕਿ ਦੂਸਰੀ ਧਿਰ ਦੇ ਨੌਜਵਾਨਾਂ ਨੂੰ ਗੱਡੀ ਥੱਲੇ ਦੇ ਕੇ ਜਿਹੜਾ ਹੈਗਾ ਕਤਲ ਕਰ ਦਿੱਤਾ। ਤੁਰੰਤ ਕਾਰਵਾਈ ਕਰਦਿਆਂ ਅਸੀਂ ਦੋ ਟੀਮਾਂ ਜਿਹੜੀਆਂ ਇਹਦੇ ਵਿੱਚ ਬਣਾਈਆਂ, ਜਿਨ੍ਹਾਂ ਵਿੱਚੋਂ ਇੱਕ ਟੀਮ ਨੂੰ ਅਹ, ਜਿਹੜਾ ਅਪਰਾਧੀਆਂ ਨੂੰ ਜਿਹੜਾ ਕਾਬੂ ਕਰਨ ਦੀ ਜ਼ਿੰਮੇਵਾਰੀ ਸੌਂਪੀ ਤੇ ਦੂਸਰੀ ਟੀਮ ਨੂੰ ਜਿਹੜਾ ਹੈਗਾ ਕਾਰਵਾਈ ਕਰਨ ਹਿੱਤ ਜਿਹੜਾ ਅਸੀਂ ਸਿਵਲ ਹਸਪਤਾਲ phagwara ਭੇਜਿਆ। ਸਾਡੀ ਟੀਮਾਂ ਨੇ ਬਹੁਤ ਹੀ ਫੁਰਤੀ ਤੇ ਸੂਝ-ਬੂਝ ਦਿਖਾਉਂਦੇ ਹੋਏ ਟੈਕਨੀਕਲ ਤੇ ਹੋਰ ਫਿਜ਼ੀਕਲ ਸ਼ਹਾਦਤ ਦੀ ਮਦਦ ਨਾਲ ਅਹ, ਜਿਹੜਾ ਚਾਰਾਂ ਚੋਂ ਦੋ ਨੌਜਵਾਨਾਂ ਨੂੰ ਜਿਹੜਾ ਕਾਬੂ ਕਰ ਲਿਆ ਤੇ ਬਾਕੀ ਦੋਵਾਂ ਨੂੰ ਵੀ ਜਿਹੜਾ ਹੈਗਾ ਅਸੀਂ ਅਹ, ਜਲਦੀ ਫੜਨ ਦੀ ਆਸ਼ਾ ਰੱਖਦੇ ਹਾਂ। ਇਹਨਾਂ ਵਿੱਚੋਂ ਜਿਹੜਾ ਅਹ, ਮਰਨ ਵਾਲਾ, ਉਹਦੀ ਪਛਾਣ ਰਾਹੁਲ ਉਰਫ ਲੱਕੀ ਵਜੋਂ ਹੋਈ ਹੈ, ਜੋ ਨਵੀਂ ਆਬਾਦੀ ਨਰੰਗਸ਼ਾਹਪੁਰ ਦਾ ਰਹਿਣ ਵਾਲਾ। ਤੇ ਇਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ, ਉਹਨਾਂ ਦਾ ਨਾਮ ਦਲਜੀਤ ਹੈ ਤੇ ਇੱਕ ਦਾ ਨਾਮ ਜਿਹੜਾ ਹੈਗਾ ਉਹ ਸੰਨੀ ਹੈ। ਇਸ ਦੇ ਨਾਲ ਨਾਲ ਹੀ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਇਨੋਵਾ ਇਸਤੇਮਾਲ ਹੋਈ ਸੀਗੀ, ਉਹਨੂੰ ਵੀ ਪੁਲਿਸ ਨੇ ਜਿਹੜਾ ਹੈਗਾ ਕਿ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ। ਫਰਦਰ ਇਨਵੈਸਟੀਗੇਸ਼ਨ ਇਹਦੇ ਚੱਲ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਹੋਰ ਤੱਥ ਸਾਹਮਣੇ ਆਉਣਗੇ, ਉਹ ਸਮੇਂ-ਸਮੇਂ ਸਿਰ ਆਪ ਜੀ ਦੇ ਸਾਹਮਣੇ ਰੱਖ ਦਿੱਤੇ ਜਾਣਗੇ।